ਤੇ ਬਹੁਤੇ ਸ਼ਾਇਦ ਅਣਜਾਣ ਹੋਣਗੇ ਇਸ ਚਿਹਰੇ ਤੋਂ, ਸ਼ਾਇਦ ਕਈਆਂ ਨੇ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰਨਗੇ। ਇਹ ਬਾਰਾਂ ਪੰਦਰਾਂ ਸਾਲਾਂ ਤੋਂ ਇਹ ਆਵਾਜ਼ ਜਿਹੜੀ ਆ ਉਹ ਇਹਨਾਂ ਸਾਇੰਸਦਾਨਾਂ ਨੇ ਜਿਹੜੀਆਂ ਇਹ ਤਰੱਕੀਆਂ ਕੀਤੀਆਂ ਨੇ ਉਹਨਾਂ ਤਾਰਾਂ ਦੇ ਰਾਹੀਂ ਦੇਸਾਂ ਵਿਦੇਸਾਂ ਤੋਂ, ਉਸ ਅਮਰੀਕਾ ਦੀ ਧਰਤੀ ਤੋਂ ਜਿੱਥੋਂ ਗਦਰੀ ਬਾਬੇ ਇੱਧਰੋਂ ਤੁਰੇ ਸਨ, ਉੱਥੋਂ ਆਉਂਦੀ ਰਹੀ ਆ ਪੰਜਾਬ ਦੇ ਹੱਕ ਦੇ ਵਿੱਚ। ਮੇਰਾ ਨਾਮ ਜੋਧਵੀਰ ਸਿੰਘ, ਪਿੰਡ ਮੇਰਾ ਅੱਠ ਗੁਰੂ ਸਾਹਿਬਾਨ ਦੀ ਧਰਤੀ ਸ਼੍ਰੀ ਖਡੂਰ ਸਾਹਿਬ ਦੇ ਬਿਲਕੁਲ ਐਨ ਪੈਰਾਂ ਦੇ ਵਿੱਚ ਪੈਂਦਾ ਮੇਰਾ ਛੋਟਾ ਜਿਹਾ ਪਿੰਡ ਢੋਟਾ। ਅਮਰੀਕਾ ਦਾ ਰੋਜੀ ਰੋਟੀ ਦੀ ਭਾਲ ਦੇ ਵਿੱਚ ਮੇਰੇ ਦਾਣੇ ਉੱਥੇ ਖਿਲਰੇ ਸੀ, ਇੱਥੇ ਉਹ ਭੱਜੇ ਭਜਾਏ ਉਧਰ ਨੂੰ ਗਿਆ ਵਾਂ ਤੇ ਪਰ ਜਿਹੜੀ ਪੰਜਾਬ ਦੀ ਖਿੱਚ ਉਹ ਨਹੀਂ ਗਈ। ਤੇ ਮੈਂ ਗੱਲ ਨੂੰ ਸ਼ਾਰਟ ਦੇ ਵਿੱਚ ਲਿਆਉਂਦਾ ਹੋਇਆ, ਐਰਕੀ ਫੇਰ ਉਹੀ ਖਿੱਚ ਪੰਜਾਬ ਦੀ ਪੰਥ ਦੀ ਖਿੱਚ। ਪਿਛਲੀ ਵਾਰ ਉੱਡ ਕੇ ਆਇਆ ਸੀ ਮੈਂ, ਰਾਹ 'ਚ ਟਰੱਕ ਖਿਲਾਰ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਸਾਨੂੰ ਪੈਂਦੀਆਂ ਰਹੀਆਂ ਤੇ ਸ਼ਾਇਦ ਪੈਂਦੀਆਂ ਰਹਿਣਗੀਆਂ ਤੇ ਇਦਾਂ ਹੀ ਝੱਲਦੇ ਰਵਾਂਗੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਹ 'ਚ ਟਰੱਕ ਖਿਲਾਰ ਕੇ ਆਮ ਆਦਮੀ ਪਾਰਟੀ ਵਾਸਤੇ ਸਪੋਰਟ ਕੀਤੀ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਮੇਰੇ ਵੱਡੇ ਭਰਾ, ਮੇਰੇ ਮਿੱਤਰ ਵੀ, ਉਹਨਾਂ ਦੇ ਉਹ ਬਥੇਰੇ ਮੈਨੂੰ ਸੱਜਣ ਸਾਰੇ ਜਾਣਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ, ਜਿਹੜੇ ਸ਼ੁਰੂ ਤੋਂ ਤੁਰੇ ਨੇ। ਬਾਅਦ 'ਚ ਜਿਹੜੇ ਦੂਜੀਆਂ ਪਾਰਟੀਆਂ ਚੋਂ ਇੱਧਰ ਉੱਧਰੋਂ ਆਏ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਉਹਨਾਂ ਨੂੰ ਮੈਂ ਕਿਸੇ ਗਿਣਤੀ 'ਚ ਗਿਣਦਾ। ਹੁਣ ਦੀ ਘਟਨਾ ਐਰਕੀ, ਪਰ ਵਿਚਾਰ ਬਦਲਦੇ ਨੇ, ਜਿੱਦਾਂ ਰੁੱਖ ਛਾਂਗੇ ਜਾਂਦੇ ਨੇ ਫਿਰ ਰੁੱਖ ਪੁੰਗਰਦੇ ਨੇ। ਨਾਲੇ ਉਹ ਇਨਸਾਨ ਦੇ ਜਿਹੜੇ ਵਿਚਾਰ, ਜਿਉਂ-ਜਿਉਂ ਇਨਸਾਨ ਗਰੋ ਕਰਦਾ ਵਾ ਉਹਦੇ ਵਿਚਾਰ, ਜੇ ਇਨਸਾਨ ਦੇ ਵਿਚਾਰ ਉੱਥੇ ਰਹਿਣ ਇਹਦਾ ਮਤਲਬ ਇਨਸਾਨ ਗਰੋ ਨਹੀਂ ਕਰਦਾ। ਬਚਪਨ 'ਚ ਮੇਰੇ ਵਿਚਾਰ ਹੋਰ ਸੀ, ਜਵਾਨੀ 'ਚ ਮੇਰੇ ਹੋਰ ਹੋਏ, ਜਿਉਂ-ਜਿਉਂ ਮੈਂ ਗਰੋ ਹੋਣ ਲੱਗਿਆ ਸ਼ਾਇਦ ਮੈਨੂੰ ਲੱਗਦਾ ਕਿ ਜਿੰਨੀ ਕੁ ਗੁਰੂ ਸਾਹਿਬ ਨੇ ਮੈਨੂੰ ਸੋਝੀ ਬਖਸ਼ੀ ਆ, ਮੈਂ ਉਸ ਬੰਨੇ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਸਪੋਰਟ ਕੀਤੀ। ਐਰਕੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਵਾਸਤੇ ਉੱਥੋਂ ਅਮਰੀਕਾ ਤੋਂ ਜਹਾਜ਼ੇ ਚੜ੍ਹਿਆ ਤੇ ਇੱਥੇ ਆਇਆ। ਗੁਰੂ ਸਾਹਿਬ ਨੇ ਜਿੱਤ ਬਖਸ਼ੀ ਸਾਨੂੰ, ਇੱਕ ਨਹੀਂ ਦੋਵਾਂ ਸੀਟਾਂ ਤੇ। ਮੈਂ ਸਾਰੀ ਸਿੱਖ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਸ ਜਿੱਤ ਦੀ ਵਧਾਈ ਦਿੰਦਾ ਵਾਂ, ਕਿਉਂਕਿ ਸਾਡਾ ਲਾਂਭਾ ਹੁੰਦਾ ਵਾ ਕਿ ਸਾਡੀ ਗੱਲ ਨਹੀਂ ਕੋਈ ਕਰਦਾ। ਗੱਲ ਜੇ ਕੋਈ ਸਾਡਾ ਕੋਈ ਆਪਣਾ ਹੋਊ, ਉਹ ਕਹਿੰਦੇ ਨੇ ਕਿ ਆਪਣਾ ਵੱਢ ਕੇ ਸੁੱਟੂ ਤੇ ਛਾਵੇਂ ਸੁੱਟੂ। ਕੋਈ ਸਾਡਾ ਆਪਣਾ ਗੱਲ ਕਰਨ ਵਾਲੇ, ਚਲੋ ਸਾਡੀਆਂ ਦੋ ਆਵਾਜ਼ਾਂ ਪਾਰਲੀਮੈਂਟ 'ਚ ਗਈਆਂ, ਪਰ ਕਿਤੇ ਨਾ ਕਿਤੇ ਪੰਜ ਚਾਰ ਤਰੀਕ ਨੂੰ ਜਿਹੜਾ ਇਹ ਰਿਜ਼ਲਟ ਆਉਂਦਾ ਵਾ, ਤੇ ਮੈਂ ਗੁਰੂ ਸਾਹਿਬ ਕੋ ਤਿੰਨ ਤਰੀਕ ਨੂੰ ਗੁਰੂ ਸਾਹਿਬ ਕੋ ਮੈਂ ਅਰਦਾਸ ਕਰਕੇ ਆਇਆ ਕਿ ਗੁਰੂ ਸਾਹਿਬ ਲੱਜ ਪੱਤ ਰੱਖਿਓ ਮੇਰੀ ਕੌਮ ਦੇ ਇਹਨਾਂ ਲੜਾਂ ਦੀ, ਜਿਹੜੇ ਅੱਜ ਤੱਕ ਲੜ ਮੇਰੀ ਕੌਮ ਦੇ ਇੱਦਾਂ ਸੋਹਣੇ ਸੱਜੇ ਆ, ਇਹਨਾਂ ਦੀ ਲੱਜ ਪੱਤ ਰੱਖਿਓ। ਗੁਰੂ ਸਾਹਿਬ ਨੇ ਪੱਤ ਰੱਖੀ ਤੇ ਮੈਂ ਉਹ ਪ੍ਰਸ਼ਾਦ ਚੜਾਉਣ ਪੰਜ ਤਰੀਕ ਨੂੰ ਟਾਹਲਾ ਸਾਹਿਬ ਗਿਆ। ਟਾਹਲਾ ਸਾਹਿਬ ਤੋਂ ਵਾਪਸ ਆਇਆ ਤੇ ਆਉਂਦਿਆਂ ਤੇ ਜਿਹੜਾ ਇਹ ਮੇਰੇ ਤੇ ਹਮਲਾ ਹੋਇਆ, ਮੈਨੂੰ ਕਿਡਨੈਪ ਕਰਕੇ ਬੰਦਿਆਂ ਨੇ ਖੜਿਆ, ਵਿੱਚੋਂ ਜਿੱਦਾਂ ਕਾਕੜਾ ਸਾਹਿਬ ਕਹਿੰਦੇ ਨਾ ਕਿ ਕਾਤਲਾਂ ਦੀ ਭੀੜ ਵਿੱਚੋਂ ਕੁਝ ਚਿਹਰੇ ਪਛਾਣਦਾ ਮੈਂ, ਉਹਨਾਂ ਚੋਂ ਵੀ ਮੈਂ ਕੋਈ ਚਿਹਰੇ ਪਛਾਣੇ। ਚਿਹਰੇ ਪਛਾਣੇ ਕਿਉਂ? ਕਿਉਂਕਿ ਉਹਨਾਂ ਨਾਲ ਮੈਂ ਡੋਰ ਟੂ ਡੋਰ ਕੀਤੀ ਸੀ, ਉਹਨਾਂ ਨਾਲ ਮੈਂ ਲੋਕਾਂ ਦੇ ਬੂਹਿਆਂ ਤੇ ਝੰਡੇ ਲਾਏ ਆਮ ਆਦਮੀ ਪਾਰਟੀ ਦੇ, ਜਦੋਂ ਝਾੜੂ ਦਾ ਇਨਕਲਾਬ ਦਾ ਨਾਅਰਾ ਦਿੱਤਾ ਸੀ। ਪਰ ਐਤਕੀ ਉਹਨਾਂ ਹੀ ਬੰਦਿਆਂ ਨੇ ਮੈਨੂੰ ਪਤਾ ਨਹੀਂ ਸੱਤਾ ਦੇ ਨਸ਼ੇ 'ਚ ਜਾਂ ਕਿਹਦੀ ਚੁੱਕ ਚੁਕਾ ਦੇ ਵਿੱਚ, ਜਾਂ ਤੇ ਉਹਨਾਂ 'ਚ ਇੱਕ ਕਹਿੰਦਾ ਸੀ ਕਿ ਕੁੱਟ ਲਓ ਜਿੰਨਾ ਕੁੱਟਣਾ ਤੇ ਇਹਨੂੰ ਚੁੱਕ ਕੇ ਦਰਿਆ 'ਚ ਸੁੱਟ ਗਏ, ਗੋਲੀ ਮਾਰ ਕੇ ਦਰਿਆ 'ਚ। ਉਹਨਾਂ ਨੂੰ ਦਰਿਆਵਾਂ 'ਚ ਮੁੰਡੇ ਪਾਉਣ ਦੀ ਪੁਰਾਣੀ ਆਦਤ ਵੀ ਆ ਤੇ ਜਾਚ ਵੀ ਆ ਉਹਨਾਂ ਨੂੰ। ਬੜੇ ਪੁੱਤ ਦਰਿਆਵੀਂ ਪਾਏ ਨੇ ਮੱਛੀਆਂ ਨੇ, ਬੜੇ ਪੰਜਾਬ ਦੇ ਪੁੱਤ ਖਾਧੇ ਨੇ, ਭਾਵੇਂ ਨਿੱਕੀਆਂ ਉਮਰਾਂ ਤੋਂ ਭਾਵੇਂ ਵੱਡੀਆਂ ਦੇ ਲਾ ਲਓ। ਸੋ ਮੈਂ ਫਿਰ ਉਧਰ ਨੂੰ ਨਹੀਂ ਜਾਣਾ ਚਾਹੁੰਦਾ ਕਿਸੇ ਵੀ ਉਸ ਪਾਸੇ। ਪੰਜ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ, ਇਹਨਾਂ ਨੇ ਨੌ ਕੁ ਵਜੇ ਕਰੀਬ ਮੈਨੂੰ ਚੁੱਕਿਆ। ਇੱਕ ਫੋਰਚੂਨਰ, ਇੱਕ ਇਹਨਾਂ ਕੋ ਸੈਡਾਨ ਟਾਈਪ ਗੱਡੀ ਆ ਜਿਹੜੀ ਆ ਪੰਜ ਸੀਟਰ ਹੁੰਦੀ ਆ ਆਪਣੀ, ਦੋਵੇਂ ਚਿੱਟੀਆਂ ਗੱਡੀਆਂ। ਮੇਰੇ ਕੋ ਆਈ ਟਵੰਟੀ ਮੇਰੀ I am the victim, ਮੈਂ ਵਿਕਟਮ ਆ, ਤੇ ਜਿਹੜੇ ਅਕਿਊਜ਼ ਨੇ ਵਿਕਟਮ ਨੂੰ ਪ੍ਰੈਸ਼ਰ ਪੈ ਰਿਹਾ ਵਾ। ਕਦੀ ਕਹਿੰਦੇ ਨੇ ਕਿ ਤੇਰੀ ਗੱਡੀ ਬਣਵਾ ਦਿੰਨੇ ਆ, ਤੂੰ ਬਹਿ ਜਾ, ਤੇ ਜਾਂ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ, ਚੰਗਾ ਰਹੇਗਾ। ਪਹਿਲਾਂ ਐਨ ਆਰ ਆਈਆਂ ਨੇ ਉੱਥੋਂ ਇੰਨਾ ਰੁਪਈਆ ਇਕੱਠਾ ਕਰ ਕਰ ਘੱਲਿਆ, ਉਦੋਂ ਕੋਈ ਗੱਲ ਨਹੀਂ। ਕੋਠੀ ਨੱਪੀ, ਉਹ ਡਰਾਵਾ ਪਾਇਆ। ਜੇ ਆ ਯੋਧਵੀਰ ਸਿੰਘ ਵੀ ਭੱਜ ਗਿਆ ਤੇ ਐਨ ਆਰ ਆਈਆਂ ਦੇ ਮਨ 'ਚ ਕੈਸਾ ਡਰ ਪਊਗਾ। ਮੈਂ ਮੈਨੂੰ ਪ੍ਰਸ਼ਾਸਨ ਤੇ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ, ਆਪਣੇ ਪੁਲਿਸ ਪ੍ਰਸ਼ਾਸਨ ਤੇ ਮੈਨੂੰ, ਹਾਲਾਂਕਿ ਉਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ, ਮਾਨਯੋਗ ਸਾਡੇ ਮੰਤਰੀ ਨੇ ਪੰਜਾਬ ਦੇ ਲਾਲਜੀਤ ਸਿੰਘ ਭੁੱਲਰ ਹੋਣੀ, ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਅਕਿਊਜ਼ਡ ਨੇ, ਨਾਲ ਐਮਐਲਏ ਦਲਬੀਰ ਸਿੰਘ ਟੌਂਗ, ਜਿਨ੍ਹਾਂ ਨੂੰ ਮੈਂ ਗੁਰੂ ਘਰਾਂ ਦੇ ਬਾਹਰ ਖਲੋ ਕੇ ਇਹਨਾਂ ਹੱਥਾਂ ਨਾਲ ਸੰਗਤ ਦਾ ਪੈਸਾ ਇਕੱਠਾ ਕਰ ਕਰ ਭੇਜਿਆ ਸੀ। ਸੰਗਤ ਦਾ ਚਲੋ ਉਹ ਵੀ ਗੁਰੂ ਸਾਹਿਬ ਹੀ ਜਾਣਦੇ ਨੇ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਮੇਰੀ ਗੱਡੀ, ਵਿਕਟਮ ਦੀ ਗੱਡੀ ਥਾਣੇ ਖਲੋਤੀ ਆ, ਦੂਜੀਆਂ ਨਾ ਕੋਈ ਗੱਡੀ ਚੁੱਕੀ ਗਈ, ਨਾ ਕੋਈ ਬੰਦਾ ਚੁੱਕਿਆ ਗਿਆ, ਤੇ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਸੋ ਮੈਂ ਅੱਜ ਫੇਰ ਆਪਣੀ ਆਵਾਜ਼, ਕਿਉਂਕਿ ਤੁਹਾਨੂੰ ਤੁਸੀਂ ਵੀ ਜਿਹੜਾ ਉਹ ਇਸ ਲੋਕਤੰਤਰ ਦਾ ਜਿਹਦੇ ਪਿੱਛੇ ਸਾਡੇ ਮਾਨ ਸਾਹਿਬ ਵੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ ਵੀ ਲੱਗੀ ਹੁੰਦੀ ਆ ਪਿੱਛੇ, ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ, ਸਰਦਾਰ ਊਧਮ ਸਿੰਘ ਕੰਬੋਜ ਦੀ, ਕਰਤਾਰ ਸਿੰਘ ਸਰਾਭਾ ਦੀ, ਗਦਰੀ ਬਾਬਿਆਂ ਦੀ, ਜੇ ਉਹਨਾਂ ਦੀ ਗੱਲ ਕਰਦੇ ਆ ਤੇ ਉਸ ਸੰਵਿਧਾਨ ਦਾ ਮੈਂ ਵੀ ਉਹਨਾਂ ਹੀ ਹਿੱਸੇਦਾਰ ਆ ਜਿੰਨਾ ਤੁਸੀਂ ਵੀ ਆਮ ਆਮ ਨਾਗਰਿਕ ਜੇ ਜਾਂ। ਸੋ।
Subscribe to One India channel and never miss an update.